ਸ਼ਾਰਟ ਵੀਡੀਓ ਬਣਾ ਰਹੇ ਆ, ਪਿੰਡ ਪ੍ਰਿੰਗੜੀ ਪਹੁੰਚੇ ਆ, ਪੱਟੀ ਤਹਿਸੀਲ, ਜ਼ਿਲ੍ਹਾ ਤਰਨਤਾਰਨ। ਵੀਰ ਮਨਜਿੰਦਰ ਸਿੰਘ ਉਹਨਾਂ ਦੇ ਕੋਲ ਆਇਆ ਦੋਸਤੋ, ਇੱਕ ਝੋਟੀ ਵੀਰ ਸੇਲ ਕਰਦਾ ਪਿਆ। ਪਲੂਣ ਪਹਿਲਾ ਸੂਆ ਝੋਟੀ ਨੇ ਸੂਣਾ। ਲੇਵੇ ਅੱਡਰ ਦੀ ਕੁਆਲਿਟੀ ਚਲੋ ਸਾਰੇ ਭਰਾਵਾਂ ਨੂੰ ਵੇਖ ਕੇ ਪਤਾ ਲੱਗ ਹੀ ਜਾਣੀ ਆ, ਠੀਕ ਆ ਜੀ। ਲੇਵੇ ਅੱਡਰ ਦੀ ਕੁਆਲਿਟੀ ਬਹੁਤ ਸੋਹਣੀ ਆ ਤੇ ਪਲੂਣ ਪਹਿਲਾ ਸੂਆ। ਤੇ ਮਨਜਿੰਦਰ, ਸੂਆ ਪਹਿਲਾ ਸੂਣਾ ਝੋਟੀ ਨੇ, ਦਿਨ ਕਿੰਨੇ ਕੁ ਲੈਂਦੀ ਆ?
ਦਿਨ ਵੀਰ ਜੀ ਉਹਨਾਂ ਦੇ ਮੁਤਾਬਕ ਤੇ ਹਫਤਾ ਖੜਦੀ ਆ।
ਅੱਛਾ ਜੀ।
ਆਪਾਂ ਕਹਿੰਦੇ ਆ ਵੀ ਜੇ ਝੋਟੀ ਕਿਤੇ 10 ਦਿਨ ਲੈ ਜਾਣਾ ਤੇ ਰੰਗ ਭਾਗੇ ਲੱਗ ਜਾਣੇ ਇਹਨੂੰ ਕਰਮਾਂ ਵਾਲੀ ਨੂੰ।
ਹਾਂਜੀ। ਲਓ ਜੀ।
ਤੁਹਾਨੂੰ ਪਤਾ ਆਪਾਂ ਨੂੰ ਨੀਲੀ ਦਾ ਸ਼ੌਂਕ ਆ, ਜਿਹੜੀ ਆਪਾਂ ਵੀਡੀਓ 'ਚ ਪਾਉਣੇ ਨੀਲੀ ਪਾਉਣੇ ਇਸੇ ਕਰਕੇ।
ਬਿਲਕੁਲ ਬਿਲਕੁਲ, ਝੋਟੀ ਬੜੀ ਪਿਆਰੀ ਆ ਨਾ। ਲਓ ਜੀ, ਪਹਿਲਣ ਝੋਟੀ ਆ ਤੇ 9-10 ਦਿਨ ਵੀ ਵੀਰਾਂ ਦਾ ਵੀ ਲੈ ਕੇ ਜਾ ਸਕਦੀ ਆ। ਥੋੜਾ ਜਿਹਾ ਪਸ਼ੂ ਘਰੋਂ ਘੱਟ ਨਿਕਲਿਆ ਹੁੰਦਾ, ਠੀਕ ਆ ਜੀ, ਜਿਵੇਂ ਪਹਿਲਣ ਪਹਿਲਾ ਸੂਆ ਝੋਟੀ ਆ।
ਓਏ ਇਹਨੂੰ ਪਿਆ ਦੂਜਾ ਕਰਮਾਂ ਵਾਲੀ ਨੂੰ ਰਾਜਵੀਰ ਪਿਆ ਸੀ ਦੂਜਾ ਸੰਗਲ ਤੇ ਧਲਿਆਰੇ ਦੀ ਔਲ ਕਰਦੀ ਆ।
ਅੱਛਾ ਜੀ। ਵੀ ਥੋੜਾ ਜਿਹਾ ਉਸੇ ਔਲ ਦੇ ਕਰਕੇ ਹੀ ਆ, ਧਲਿਆਰੀ ਮੋਹਰੀ ਪਾ ਦਿੱਤੀ ਨਾ ਇੱਥੇ।
ਹਾਂਜੀ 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 ਹਾਂਜੀ।
ਲਓ ਜੀ, ਝੋਟੀ ਦੋਸਤੋ ਪਹਿਲਾ ਸੂਆ, ਦਿਨ ਲੈ ਜੇ 8 ਦਿਨ ਲੈ ਜੇ 10, ਥੱਲਿਓਂ ਕਰਮ ਵਾਲੀ ਕਾਫੀ ਸੋਹਣਾ ਖੁੱਲ ਜੂਗੀ, ਚਾਰੇ ਥਣ ਆ, ਕੋਈ ਬੱਚੀ ਕੋਈ ਫੋੜ ਛਾਂਗ ਨਹੀਂ ਕੀ। ਬਾਕੀ ਫੇਸ ਕੁਆਲਿਟੀ ਵੇਖੋ, ਨੀਰੀ ਮੂਰਤ, ਅੱਖ ਬਿੱਲੀ ਮਨਕਣੀ ਆ, ਸਟੇਟ ਪਟਾ, ਛੋਟਾ ਸਿੰਗ, ਬਰੀਕ ਪਤਲਾ ਪਿੰਡਾ।
ਹਾਂਜੀ।
ਤੇ ਮਨਜਿੰਦਰ, ਜੇਕਰ ਲੈਣ ਦੇਣ ਦੀ ਗੱਲ ਕਰੀਏ, ਮੁੱਲ ਕੀ ਕਰਤਾ ਭਰਾ ਇਹਦਾ?
ਵੀਰ ਜੀ ਜਾਇਜ਼ ਹੀ ਕੀਤਾ ਆਪਾਂ ਮੁੱਲ, ਕੋਈ 75 80 ਨਹੀਂ ਕੀਤਾ।
ਹਾਂਜੀ ਹਾਂਜੀ।
ਜੈਸ ਨੋ ਵੀਡੀਓ 'ਚ ਆਪਾਂ ਇਹੋ ਮੁੱਲ ਪਾਇਆ ਵੀ ਜਿੰਨੇ ਪੈਸੇ ਵੱਟਨੇ ਆ ਜਿੰਨੇ ਲੈਣੇ ਆ।
ਆ ਆ
67,000 ਦੀ ਵੀਰ ਜੀ ਦੇਣੀ ਆ ਆਪਾਂ ਝੋਟੀ।
67,000 ਦੀ।
ਹਾਂਜੀ।
ਲਓ ਜੀ, 67,000 ਦੀ, 67,000 ਦੀ ਜਿਹੜੀ ਦੋਸਤੋ ਇਹ ਝੋਟੀ ਅੱਜ ਮਿਲ ਜੂਗੀ ਆਪਣੇ ਭਰਾਵਾਂ ਨੂੰ। ਬਹੁਤ ਖੂਬਸੂਰਤ ਤੁਹਾਨੂੰ ਮੱਝ ਦਿਖਾ ਰਿਹਾ, ਮਤਲਬ ਦੁੱਧ ਵਾਲੇ ਪੱਖ ਤੋਂ ਵੀ ਚੰਗੀ ਆ, ਠੀਕ ਆ ਜੀ, ਬਾਡੀ ਸਟਰਕਚਰ ਵੀ ਚੰਗਾ ਤੇ ਸੂਈ ਕਰਮ ਵਾਲੀ ਤਾਜੀ ਆ। ਬਾਕੀ ਪੂਰੀ ਗੱਲਬਾਤ ਕਰਦੇ ਆ। ਮਨਜਿੰਦਰ, ਕੀ ਹਾਲ ਨੇ?
ਵਧੀਆ ਵਧੀਆ ਰਾਜਵੀਰ, ਤੁਸੀਂ ਸੁਣਾਓ?
ਬਹੁਤ ਵਧੀਆ ਵੀਰੇ।
ਹਾਂਜੀ
ਮਨਜਿੰਦਰ, ਮੱਝ ਇਹ ਤਾਜੀ ਸੂਈ ਆ ਆਪਣੇ ਕੋਲ ਹਨਾ?
ਵੀਰ ਜੀ 20-25 ਦਿਨ ਹੋ ਗਏ ਸੂਈ ਨੂੰ। ਹਾਂਜੀ
25 ਕੁ ਦਿਨ ਹੋ ਗਏ, ਠੀਕ ਆ ਭਰਾ ਹਨਾ। ਬਾਕੀ ਮੱਝ ਚੰਗੀ ਆ, ਦੁੱਧ ਵਾਲੇ ਪਾਸਿਓਂ ਤੁਸੀਂ ਦੱਸਿਆ ਵੀ 12 ਕਿਲੋ
ਹਾਂਜੀ। ਦੁੱਧ ਵਾਲੇ ਪੱਖ ਤੋਂ ਤੇ ਮਸ਼ੀਨ ਆ ਵੀਰ ਜੀ, ਜਿਹੜਾ ਕਿ ਭੈਣ ਭਰਾ ਇੱਥੇ ਆਊਗਾ 12 ਲੀਟਰ ਹੋਇਆ ਤੇ ਮੱਝ ਦਵਾਂਗੇ, ਨਹੀਂ ਤੇ ਰਹਿਣ ਦਾਂਗੇ।
ਆ। ਲੈ ਵੀ ਦੁੱਧ ਵਾਲੇ ਪਾਸਿਓਂ ਦੋਸਤੋ ਪੂਰੀ ਰਿਕਾਰਡ ਤੋੜ ਆ, ਠੀਕ ਆ ਜੀ। ਬਾਕੀ ਮੁੱਲ ਵੀ ਬੜੇ ਜਾਇਜ਼ ਦੀ ਆ, 12 ਕਿਲੋ ਦੁੱਧ।
ਪਤਲੀ ਕਾਗਜ਼ ਵਰਗੀ ਆ।
ਤੇ ਗੱਲਾਂ ਦੋ ਨੇ ਦੋਸਤੋ ਮਨਜਿੰਦਰਾਂ ਦਾ ਵੀ ਜਿਹੜਾ ਵੀਰ ਇੱਥੇ ਚੋਣ ਆਊਗਾ, ਨਾਲ ਅਸੀਸ ਫੀਡ ਦੀ ਬੋਰੀ ਵੀ ਦਵਾਂਗੇ ਉਹਨੂੰ ਭਰਾ ਨੂੰ, ਠੀਕ ਆ ਜੀ। ਕਿਉਂਕਿ ਚਵਾਈਆਂ ਕਰਨੀਆਂ ਵੀ ਤੁਹਾਡਾ ਹੱਕ ਬਣਦਾ, ਪੈਸੇ ਤੁਸੀਂ ਲਾਉਣੇ ਆ, ਚਾਹੇ ਥੋੜੇ ਚਾਹੇ ਬਹੁਤੇ
ਉਦਾਂ ਮੱਝ ਘਲਾਉਣੀ ਨਹੀਂ ਵੀਰ ਆਪਾਂ, ਜਿਹੜੇ ਭੈਣ ਭਰਾ ਨੇ ਸੌਦਾ ਕੀਤਾ ਭਾਵੇਂ ਆਨਲਾਈਨ, ਭਾਵੇਂ ਜਿਹੜਾ ਦੂਰ ਬੈਠਾ ਉਹਨੂੰ ਆਨਲਾਈਨ ਚਵਾਵਾਂਗੇ।
ਆ, ਕਿਉਂਕਿ ਹਾਂ ਹਾਂ ਬਾਕੀ ਚਵਾਈ ਮਨਜਿੰਦਰ ਪੋਲੀ ਆ।
ਪੋਲੀ ਪੋਲੀ ਵੀਰ ਜੀ।
ਲਓ ਜੀ, ਪੋਲੀ ਚਵਾਈ ਆ, ਮਗਰ ਵੀ ਕੱਟੀ ਇਹਦੇ ਹਨਾ। ਤੇ ਅੱਜ ਡਿਮਾਂਡ ਕੋਈ ਇਹਦੀ ਮਤਲਬ ਇਹ ਨਹੀਂ ਵੀ ਇਹ 95 ਦੀ ਜਾਂ ਲੱਖ ਦੀ ਦੇਣੀ ਆ, ਡਿਮਾਂਡ ਭਾਵੇਂ ਇਹਦੀ ਕੁਝ ਵੀ
ਹਾਂਜੀ। ਮੈਂ ਨਾ ਵੀ ਐ ਕਸਰਾਂ ਕੁਸਰਾਂ ਕੱਢ ਕੇ ਜੈ ਜੀ
ਆ। ਤੇ ਦੇਣੀ ਕਿੰਨੇ ਦੀ ਅੱਜ?
ਦੇਣੀ। ਮੈਂ ਤੇ ਚਲੋ ਮੁੱਲ 90 ਆਖੀ ਨਾ, ਤੁਸੀਂ ਕਹਿੰਦੇ ਜਾਇਜ਼ ਹੀ ਦੇ ਦਈਏ।
ਹਾਂਜੀ ਹਾਂਜੀ।
ਜੈਸ ਨੋ ਜਿਹੜਾ ਕਿ ਭੈਣ ਭਰਾ ਨੇ ਆਪਾਂ ਨੂੰ ਫੋਨ ਲਾਉਣਾ ਵਾ, ਜਿਹਨੇ ਕਿਸੇ ਨੇ ਮੱਝ ਵੇਖਣੀ ਆ ਤਸੱਲੀ ਨਾਲ ਵੇਖ ਲੈਣ, 84,000 ਦੀ ਦੇਣੀ ਆ।
ਆ ਲਓ ਜੀ, 84,000 ਦੀ ਇਹ ਜੈਸਨੋ ਆ, 12 ਕਿਲੋ ਦੁੱਧ ਥੱਲੇ ਆ ਤੇ 84,000 ਦੀ ਆ।
ਹਾਂਜੀ, ਇੱਕ ਵਿੱਚ ਖਲ ਦੀ ਬੋਰੀ ਵੀ ਚੱਲ ਜਾਣੀ ਆ, ਰਹਿ ਪਿੱਛੇ ਕੁਛ ਨਹੀਂ ਜਾਣਾ ਕਰਮ ਵਾਲੀ ਦੇ।
ਬਿਲਕੁਲ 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 ਬਿਲਕੁਲ।
ਹਾਂਜੀ ਹਾਂਜੀ।
ਲਓ ਵੀ ਮੱਝ ਚੰਗੀ ਆ ਮੇਰੇ ਭਰਾ, ਕਰੋ ਪਹਿਲ ਕਦਮੀ। ਬਾਕੀ ਬਿਲਕੁਲ।